ਲੋ ਬਈ, ਚੱਲ ਪਈ ਕੰਪੈਨ। ਠੀਕ ਆ, ਜਿਵੇਂ ਖੱਤਾ ਗਿੱਲਾ ਨੀਗਾ, ਸੁੱਕਾ ਖੱਤਾ ਹੀ ਆ। ਮੀਂਹ ਮੂੰਹ ਆਪਣੇ ਪਏ। ਓਏ ਪੈ ਗਿਆ ਪੰਗਾ, ਕੋਈ ਟਰੈਕਟਰ ਲੈਫਟ ਚੱਕਣੋਂ ਹਟ ਗਿਆ, ਪਤਾ ਨਹੀਂ ਕੋਈ ਪ੍ਰੋਬਲਮ ਆ ਗਈ ਆ, ਮਗਰ ਟਰਾਲੀ ਦਾ ਜੈਕ ਨਹੀਂ ਚੱਕ ਰਿਹਾ ਹੈਗਾ। ਲਓ ਬਈ, ਆਪਾਂ ਆ ਗਏ ਆ ਇਸ ਟਾਈਮ ਗਿੱਲ ਰੋਡ, ਕਿਉਂਕਿ ਪਲਾਸਟਿਕ ਲੈਣਾ ਸੀਗਾ। ਤੇ ਹੋਰ ਬਾਈ ਕੀ ਹਾਲ ਚਾਲ, ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਭਰਾ। ਜਿਵੇਂ ਕਿ ਤੁਸੀਂ ਜਾਣਦੇ ਹੁਣ ਚੱਲ ਰਿਹਾ ਵਾ ਝੋਨੇ ਦਾ ਸੀਜ਼ਨ ਤੇ ਨਾਲ ਹੀ ਮੱਕੀ ਹੁਣ ਵੱਢ ਹੋ ਰਹੀ ਆ ਹਲੇ, ਕਿਉਂਕਿ ਰਹਿੰਦੇ ਆ ਲੋਕਾਂ ਦੇ ਖੇਤ ਵੱਢਣ ਵਾਲੇ, ਹਲੇ ਵੱਢੇ ਨਹੀਂ। ਤੇ ਐਵੇਂ ਹੀ ਆਪਣੇ ਮਿੱਤਰ ਪੰਮੂ ਨੇ ਵੀ ਹਲੇ ਉਹਦੀ ਰਹਿੰਦੀ ਆ ਮੱਕੀ ਵੱਢਣ ਵਾਲੀ, ਤੇ ਥੋੜ੍ਹੀ ਘਣੀ ਵੱਢ ਲਈ ਸੀ, ਮਤਲਬ ਚਾਰ ਨੂੰ ਵਢਾਤੀ ਸੀ ਉਹਨੇ, ਬਾਕੀ ਹਲੇ ਰਹਿੰਦੀ ਸੀਗੀ ਵੱਢਣ ਵਾਲੀ। ਤੇ ਅੱਜ ਕਹਿੰਦਾ ਵੱਢਾਂਗੇ ਮੱਕੀ ਉਹ, ਕਿਉਂਕਿ ਹੈ ਥੋੜ੍ਹਾ ਉਹ ਲੇਟ ਚਲੇ ਗਿਆ ਥੋੜ੍ਹਾ ਜਿਹਾ ਆਪਦੇ ਹਿਸਾਬ ਨਾਲ, ਕਿਉਂਕਿ ਮੌਸਮ ਸੀਗਾ ਬਾਈ ਖਰਾਬ। ਮੌਸਮ ਖਰਾਬ ਕਰਕੇ ਪਹਿਲਾਂ ਹਫ਼ਤਾ ਕੁ ਪਹਿਲਾਂ ਵੱਢਣੀ ਸੀ, ਉਦੋਂ ਥੋੜ੍ਹਾ ਜਿਹਾ ਨਾ ਤਾਂ ਇੱਕ ਤਾਂ ਸੁਕਾਉਣ ਦਾ ਚੱਕਰ ਹੁੰਦਾ ਮੱਕੀ ਨੂੰ, ਕਿਉਂਕਿ ਮੋਇਸਚਰ ਜ਼ਿਆਦਾ ਹੁੰਦਾ ਵਾ, ਅਤੇ ਇਹਦੇ ਕਰਕੇ ਜਗ੍ਹਾ ਹੈ ਨਹੀਂ ਸੀ ਸੁਕਾਉਣ ਨੂੰ। ਮੌਸਮ ਸਾਰਾ ਹਫ਼ਤਾ ਹੀ ਖਰਾਬ ਦੱਸਿਆ ਹੋਇਆ ਸੀਗਾ। ਫਿਰ ਬਈ ਗਮਣ ਨਾਲੋਂ ਕੋਈ ਫਾਇਦਾ ਨਹੀਂ, ਕਿਉਂਕਿ ਟਰਾਲੀਆਂ ਦੇ ਵਿੱਚ ਪਈ ਵੀ ਗਮਦੀ ਹੋਈ ਆ ਜੇ ਆਪਾਂ ਨਾ ਸੁਕਾਈਏ ਉਹਨੂੰ, ਕਿਉਂਕਿ ਫਿਰ ਬਹੁਤ ਜ਼ਿਆਦਾ ਚੱਕਰ ਪੈ ਜਾਂਦਾ। ਇਹਨਾਂ ਵੱਢੋ ਨਾ, ਸੁੱਕੀ ਖੜੀ ਰਹਿਣ ਦੋ, ਖੜੀ ਨੂੰ ਕੁਛ ਨਹੀਂ ਹੁੰਦਾ ਮੱਕੀ ਨੂੰ। ਅਤੇ ਅੱਜ ਚੱਲ ਵੱਢਣ ਲੱਗੇ ਆ ਮੱਕੀ, ਤੇ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਕਿਹੜਾ ਕਿਹੜਾ ਬੀਜ ਬੀਜਿਆ ਅਤੇ ਕਿਹੜਾ ਕਿਹੜਾ ਆਪਣਾ ਮਤਲਬ ਕਿੰਨਾ ਝਾੜ ਨਿਕਲਿਆ ਵਾ, ਸਾਰਾ ਤੁਹਾਨੂੰ ਦਿਖਾਉਂਦੇ ਆ ਜਾ ਕੇ ਉੱਥੇ, ਤੇ ਨਾਲ ਜੁੜੇ ਰਹੋ, ਦੇਖਦੇ ਆ ਜਾ ਕੇ ਮੋਟਰ ਤੇ। ਲਓ ਬਈ, ਕੰਮ ਤਾਂ ਆਪਾਂ ਆਪਦੇ ਨਿਬੇੜ ਆਏ ਆ ਤੇ ਆ ਗਏ ਆ ਪੰਮੂ ਕੋਲ ਇੱਥੇ। ਤੇ ਇਸ ਟਾਈਮ ਪੰਮੂ ਕੰਡਾ ਕਰਾਉਣ ਆਇਆ ਸੀਗਾ, ਮਤਲਬ ਇੱਧਰਲਾ ਜਿਹੜਾ ਇਕਾਨਵੇਂ ਜ਼ੀਰੋ ਅੱਠ ਜਿੱਧਰ ਬੀਜੀ ਸੀ ਉਹ ਖੇਤ ਵੱਢ ਲਿਆ ਇਹਨੇ, ਤੇ ਹੁਣ ਜਿਹੜਾ ਬਾਰਾਂ ਗਿਆਰਾਂ ਦੂਜੀ ਸਾਈਡ ਬੀਜਿਆ ਉਹ ਰਹਿੰਦਾ ਵਾ, ਤੇ ਆ ਮਤਲਬ ਦੂਜਾ ਗੇੜਾ ਲੈ ਆਇਆ ਇਹ, ਤੇ ਹੁਣ ਉੱਥੇ ਮੰਡੀ ਚੱਲਿਆ ਵਾ ਢੇਰੀ ਕਰਨ। ਓਏ ਮਾਹੌਲ ਪੂਰਾ ਬਣਿਆ ਹੋਇਆ ਮੀਂਹ ਵਾਲਾ, ਉਧਰ ਮੱਕੀ ਪਈ ਆ ਉਵੇਂ ਦੀ ਉਵੇਂ। ਇਧਰ ਆਪਾਂ ਵੀ ਵੱਢ ਲਿਆਏ ਆ ਪੰਮੂ ਵਾਲੀ ਮੱਕੀ। ਹੁਣ ਬਿਪਤਾ ਪਈ ਆ ਕਿ ਉਧਰੋਂ ਮੀਂਹ ਨਾ ਆ ਜਾਵੇ। ਆ ਦੇਖੋ ਆਲੇ ਦੁਆਲੇ ਸਭ ਖੰਡਾਈ ਹੋਈ ਆ ਮੱਕੀ। ਆ
ਸ਼ਰਟ ਦਾ ਦੋ ਗੱਟ ਦਾ ਗਲਾ।
ਐਤਕੀ ਵੀ ਮੰਦਾ ਹਾਲ ਹੀ ਆ ਮੱਕੀ ਦਾ, ਥੋੜਾ ਜਿਹਾ ਕੰਮ ਖਰਾਬ ਹੀ, ਉਹ ਤੋਂ ਮੌਸਮ ਉਹੋ ਜਿਹਾ ਹੋਇਆ ਹੋਇਆ ਵਾ, ਦੇਖੋ ਕੀ ਬਣਦਾ। ਚੱਕਦਾ ਨਹੀਂ,
ਚੱਕਦਾ ਨਹੀਂ।
ਟੈਪ ਲੱਗੀ ਆ ਚੰਗੀ ਤਰ੍ਹਾਂ?
ਪੂਰੀ ਨਹੀਂ ਕਾਸ ਹੋਈ ਹੋਣੀ ਪੈਪ, ਪੂਰੀ ਕਾਸ ਨਹੀਂ, ਢਿੱਲੀ ਲੱਗਦੀ ਮੈਨੂੰ ਪੈਪ। ਐਵੇਂ ਜੌਂਡਿਆ ਜੌਂਡਿਆ ਕਰੀ ਜਾਂਦੇ ਭੈਣ ਦੇ ਕਿਸੇ ਕੰਮ ਨਾ ਹੋਵੇ। ਹੁੰਦਾ ਸਾਡੇ ਵਾਲਾ ਅੱਠ ਸੌ ਪਚਵੰਜਾ ਜੇ ਬੁੱਧੀ ਨਾ ਕਰ ਦਿੰਦਾ ਸਾਲੀ ਨੂੰ।
ਉਹ ਤਗੜਾ ਲੈਫਟ ਲੂਟ ਨੂੰ ਤਾਂ ਬੜਾ ਤਗੜਾ ਲੈਫਟ ਕਰਦਾ ਬਈ।
ਨਹੀਂ, ਟਰੈਕਟਰ ਹੀ ਚੱਕਦਾ ਨਹੀਂ ਲੈਫਟ।
ਓਏ ਪੈ ਗਿਆ ਪੰਗਾ, ਕੋਈ ਟਰੈਕਟਰ ਲੈਫਟ ਚੱਕਣੋਂ ਹਟ ਗਿਆ, ਪਤਾ ਨਹੀਂ ਕੋਈ ਪ੍ਰੋਬਲਮ ਆ ਗਈ ਆ, ਮਗਰ ਟਰਾਲੀ ਦਾ ਜੈਕ ਨਹੀਂ ਚੱਕ ਰਿਹਾ ਹੈਗਾ।
ਬਾਈ ਨਾ ਦੂਜੇ ਹੁਣ ਲੈਫਟ ਹੀ ਚੱਕਣੋਂ ਹਟ ਗਿਆ।
ਨਹੀਂ ਦੂਜਾ ਚੱਕ ਲਿਆ ਉਹਨੇ ਅਗਰੋਂ ਟਰੈਕਟਰ।
ਹੁਣ ਚੱਕਿਆ ਹੁਣ
ਹਾਂ ਹੁਣ ਚੱਕ ਲਿਆ।
ਇੱਥੋਂ ਹੀ ਨੌ ਸੀ ਮੂਹਰੇ ਕੋਈ ਹੈ।
ਮਿਸਤਰੀਆਂ ਦੇ ਨਾਲ ਜੰਗ ਪੈਂਦਾ
ਧੂਤਰੀ ਹਿਲਾਉਣ ਨਾਲ ਹੀ ਚੱਕਿਆ ਨੇ।
ਡਾਲਾ ਠੀਕ ਆ।
ਹਾਂ ਹਾਂ ਚੱਕ, ਮਾੜਾ ਜਿਹਾ ਗਾਂਹ ਹਿਲਾ ਦੇ। ਹਾਂ ਬਸ ਬਾਹਰ ਰੋਕ ਲਾ, ਰੋਕ ਲਾ, ਰੋਕ ਲਾ, ਚੱਕ ਦੇ ਹੁਣ ਜੈਕ, ਚੱਕ ਦੇ, ਚੱਕ ਦੇ ਹੋਰ। ਲਓ ਬਈ ਚੱਕ ਹੀ ਦਿੱਤਾ, ਮਾੜਾ ਜਿਹਾ ਪ੍ਰੋਬਲਮ ਆ ਗਈ ਸੀਗੀ। ਝਟਕਾ ਲਵਾ ਦੇ, ਝਟਕਾ ਹੋਰ ਲਵਾ ਦੇ ਇੱਕ।
ਉੱਤੇ ਚੜ ਕੇ ਲਾ ਲੈ, ਰੋਕ ਲਾ, ਉੱਤੇ ਚੜ ਜਾਣ ਦੇ ਇਹਨੂੰ। ਥੱਲੇ ਕਰ ਦੇ ਡਾਊਨ ਥੋੜੀ।
ਲਓ ਬਈ ਚੱਲ ਪਈ ਕੰਪੈਨ। ਠੀਕ ਆ, ਜੇ ਮੈਂ ਖੱਤਾ ਗਿੱਲਾ ਨੀਗਾ, ਸੁੱਕਾ ਖੱਤਾ ਹੀ ਆ। ਮੀਂਹ ਮੂੰਹ ਆਪਣੇ ਪਏ ਨਹੀਂ ਉਦੋਂ ਦਾ, ਤਾਂ ਹੀ ਬਚਾਅ ਆ। ਹੁਣ ਵੀ ਥੋੜਾ ਮੌਸਮ ਉੱਤੇ ਹੈਗਾ ਖਰਾਬ ਹੋਇਆ ਹੋਇਆ, ਪਰ ਠੀਕ ਆ, ਹਲੇ ਪੈਣ ਨਹੀਂ ਲੱਗਿਆ ਮੀਂਹ। ਜੱਸੀ ਵਾਲਿਆਂ ਦੀ ਚੱਲਦੀ ਆ, ਜੱਸੀ ਵਾਲਿਆਂ ਦੀ ਨੌ ਸੌ ਅਠਾਨਵੇਂ ਨੰਬਰ ਮਸ਼ੀਨ ਮਾਡਲ। ਤੇ ਇਕਾਨਵੇਂ ਜ਼ੀਰੋ ਅੱਠ ਦਾ ਵੀਰੇ ਆਪਾਂ ਉਧਰ ਵੱਢਿਆਂ ਦੀ ਸੀਗੀ ਤੇ ਆਪਣੇ ਆਉਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਵੱਢ ਲਈ ਸੀ, ਤੇ ਆਹ ਚੱਲ ਰਹੀ ਆ ਬਾਰਾਂ ਗਿਆਰਾਂ, ਹੁਣ ਬਾਰਾਂ ਗਿਆਰਾਂ ਵੱਢ ਹੋ ਰਹੀ ਆ ਇੱਥੇ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਕਿੰਨਾ ਝਾੜ ਨਿਕਲਦਾ ਦੋਹਾਂ ਦਾ, ਐਂਡ ਤੇ ਦੱਸਾਂਗੇ ਸਾਰਾ ਕੁਝ। ਤੇ ਉਹ ਮੱਕੀ ਬੜੀ ਭਾਰੀ ਖੜੀ ਆ ਬਈ, ਜੇ ਕਹਿ ਦਈਏ ਮੱਕੀ ਵਧੀਆ ਖੜੀ ਆ, ਕਿਤੋਂ ਤਲੀ ਮਾੜੀ ਨੀ ਗੀ ਇਹਦੀ।
ਮੱਕੀ ਬਾਈ ਥੋੜੀ ਭਾਰੀ ਕਰਕੇ ਕਟਰ ਥੋੜਾ ਜਿਹਾ ਬਾਹਰ ਰੱਖ ਕੇ ਚਲਾਉਣਾ ਪੈ ਰਿਹਾ ਹੁਣ ਇਹਦਾ। ਇਹ ਵੀ ਯਾਰ ਅਪਗ੍ਰੇਡ ਕਰਨਾ ਚਾਹੀਦਾ ਤੇ ਵੀ ਟਰਬੋ ਟਰਬੋ ਲਾਉਣਾ ਚਾਹੀਦਾ ਵੱਡਾ ਕਰਕੇ, ਜਿਹੜਾ ਬੁਰਕੀਆਂ ਵੱਡੇ, ਜਿਵੇਂ ਆਪਾਂ ਟਰੈਕਟਰਾਂ ਦੇ ਟਰਬੋ ਲਾਉਣੇ, ਇਹਦੇ ਵੀ ਚਾਹੀਦਾ ਥੋੜਾ ਜਿਹਾ ਦਬਦੀ ਆ। ਐਤਕੀ ਬਾਈ ਇੰਨਾ ਕਾ ਮੀਂਹ ਕਰਕੇ ਥੋੜਾ ਜਿਹਾ ਬਚਾ, ਜੇ ਮੀਂਹ ਹਲੇ ਹੈਗਾ ਉੱਤੇ, ਮਤਲਬ ਬੱਦਲ ਜਿਹਾ ਤਾਂ ਹੋਇਆ ਹੋਇਆ ਵਾ, ਆਪਾਂ ਉਹ ਤੋਂ ਪਹਿਲਾਂ ਪਹਿਲਾਂ ਵੱਢ ਲਈ ਆ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਬਈ ਮੀਂਹ ਦੇ ਵਿੱਚ ਗੱਚ ਹੋ ਜਾਂਦਾ, ਨਾ ਟਰਾਲੀ ਨਿਕਲੇ, ਪਾਈ ਚੱਲੋ ਟੋਚਨ। ਇਹਦੇ ਨੂੰ ਜਿੰਨਾ ਸੁੱਕੇ ਸੁੱਕੇ ਨਿਬੜ ਜਾਵੇ ਕੰਮ ਉਨਾ ਹੀ ਵਧੀਆ ਵਾ। ਇਸ ਟਾਈਮ ਹਫਤੇ ਦਾ ਮੀਂਹ ਦੱਸਿਆ ਤਾਂ ਹੋਇਆ ਸੀ ਪਰ ਪਿਆ ਨਹੀਂ ਸੀ, ਤਾਂ ਹੀ ਸੁੱਕੇ ਪਏ ਆ ਖੇਤ, ਟਰੈਕਟਰ ਆਰਾਮ ਨਾਲ ਨਿਕਲੀ ਤੁਰੀ ਜਾਂਦਾ ਵਿੱਚ, ਨਾ ਮਸ਼ੀਨ ਔਖੀ ਹੁੰਦੀ ਆ। ਆਹ ਸਾਡੇ ਬੰਦੇ ਲਾਏ ਆ ਬਈ ਛੱਲੀਆਂ ਚੁਗਣ, ਇਹਨਾਂ ਦਾ ਲੱਭ ਨਹੀਂ ਰਿਹਾ ਕੋ। ਆਹ ਜਿਹੜੇ ਇੱਧਰ ਲੱਭਣ ਆਏ ਹੋਏ ਆ, ਦੂਜੇ ਲੋੜ ਚੁਗਣ ਵਾਲੇ ਆਏ ਆ, ਇਹਨਾਂ ਨੇ ਬੋਰੀਆਂ ਭਰ ਲਈਆਂ। ਆਪ ਹੀ ਦੇਖੋ ਕੀ ਬਣੂ ਹਾਲ। ਆ ਸਾਡੇ ਵਾਲੇ ਬੰਦੇ ਉਹੀ ਚਾਰ ਕੁ ਛੱਲੀਆਂ ਪਾ ਕੇ ਤੁਰੇ ਫਿਰਦੇ ਆ ਵਿੱਚ।
ਜਿਵੇਂ ਗੱਲ ਕਰੀਏ ਬਈ ਆ ਇੰਜਣ ਦੀ ਨਾ, ਇਹਦੇ 'ਚ ਚੜ੍ਹ ਕੇ ਦੇਖਿਆ ਸੀਗਾ ਅਸੀਂ ਉੱਤੇ, ਇਹਦੇ ਮਸ਼ੀਨ ਦੇ ਵਿੱਚ ਧਰਿਆ ਹੋਇਆ ਵਾ ਹੀਨੋ, ਲਾਲ ਹੀਨੋ ਇੰਜਣ ਧਰਿਆ ਹੋਇਆ ਵਾ ਛੇ ਸਿਲੰਡਰ। ਹੁਣ ਮੈਨੂੰ ਐ ਨਹੀਂ ਪਤਾ ਕਿ ਆਹ ਮਸ਼ੀਨ ਦੇ ਵਿੱਚ ਹੀਨੋ ਲਾ ਛੇ ਸਿਲੰਡਰ ਆਉਂਦਾ, ਪਤਾ ਨਹੀਂ ਇਹਨਾਂ ਨੇ ਅਪਗ੍ਰੇਡ ਕੀਤਾ ਹੋਇਆ, ਅਤੇ ਇਹਦੇ ਬਾਰੇ ਆਪਾਂ ਨੂੰ ਚਲੋ ਹਲੇ ਨੌਲੇਜ ਨਹੀਂ ਹੈਗੀ ਕਿ ਆਹ ਮਸ਼ੀਨ ਦੇ ਵਿੱਚ ਆਉਂਦਾ ਕਿ ਨਹੀਂ। ਊਂ ਕਈ ਮਸ਼ੀਨਾਂ ਦੇ ਵਿੱਚ ਧਰਿਆ ਹੋਇਆ ਲੋਕਾਂ ਦੇ ਹੀਨੋ, ਕਈਆਂ 'ਚ ਮੈਨੂੰ ਲੱਗਦਾ ਆਉਂਦੇ ਵੀ ਆ, ਅਤੇ ਇੰਜਣ ਵਧੀਆ ਮਤਲਬ ਹੀਨੋ।
ਲਓ ਬਈ ਜਾਨੂੰ ਆਹ ਕਿਆਰਾ ਦਾ ਨਵੇੜਤਾ ਹੁਣ ਇੱਧਰਲਾ, ਤੇ ਉਹ ਪਰਲੇ ਨੂੰ ਲੱਗ ਗਈ ਜਾ ਕੇ। ਤੇ ਆਪਾਂ ਬਸ ਹੁਣ ਕਿਉਂਕਿ ਥੋੜਾ ਜਿਹਾ ਆਪਾਂ ਨੂੰ ਕੰਮ ਆ, ਆਪਾਂ ਮਾੜਾ ਸ਼ਹਿਰੋਂ ਪਲਾਸਟਿਕ ਲੈ ਕੇ ਆਉਣਾ ਮੈਂ ਵੱਟਾਂ ਦੇ ਪਾਉਣ ਨੂੰ, ਤੇ ਉਧਰ ਲੈ ਕੇ ਆਉਂਦੇ ਆ। ਜਾਨੂੰ ਪੰਮੋ ਨੇ ਨਿਬੇੜਦੇ ਆ ਕੰਮ ਇਹਨਾਂ ਨੇ। ਬਾਕੀ ਦੋ ਦੋ ਟਰਾਲੀਆਂ ਤਾਂ ਲਾਏ ਆਏ ਆ ਭਰ ਕੇ ਉੱਥੇ ਮੰਡੀ 'ਚ। ਕੀ ਚੀ ਆ ਚੱਲੀ ਆ। ਤੇ ਆ ਜਾਓ ਬਈ ਮੁੰਡੇ। ਲਓ ਬਈ ਆਪਾਂ ਆ ਗਏ ਆ ਇਸ ਟਾਈਮ ਗਿੱਲ ਰੋਡ, ਕਿਉਂਕਿ ਪਲਾਸਟਿਕ ਲੈਣਾ ਸੀਗਾ ਤੇ ਗੱਡੀ ਆਪਾਂ ਖੜਾਤੀ ਆ। ਤੇ ਇੱਧਰ ਅੰਕਲ ਗਿਆ ਲੈਣ, ਆਪਾਂ ਅੰਕਲ ਨਾਲ ਆਏ ਸੀਗੇ ਮਨਵੀਰ ਦੇ ਡੈਡੀ ਨਾਲ ਪਲਾਸਟਿਕ ਉਹਨਾਂ ਨੇ ਲੈਣਾ ਸੀਗਾ। ਚੱਲ ਪੰਮੂ ਉਹਨਾਂ ਦੀ ਪਹਿਲਾਂ ਮੱਕੀ ਵੱਢਦੇ ਸੀਗੇ, ਚੱਲ ਆਪਾਂ ਉੱਥੇ ਸੀ, ਤੇ ਹੁਣ ਚੱਲ ਦੇਖਦੇ ਆਂ। ਆ ਗਏ ਆ ਪਲਾਸਟਿਕ ਲੈਣ ਤੇ ਆਪਾਂ ਆਪਾਂ ਇੱਧਰ ਦੁਕਾਨ ਤੇ ਆ ਗਏ ਆ। ਆਹ ਦਿਖਾਉਂਦੇ ਆ ਤੁਹਾਨੂੰ ਦੁਕਾਨ, ਗਿੱਲ ਰੋਡ ਤੇ ਆਪਾਂ ਇਸ ਟਾਈਮ। ਜਿਵੇਂ ਆਹ ਗਿੱਲ ਰੋਡ ਤੇ ਕਈ ਦੁਕਾਨਾਂ ਹੈਗੀਆਂ, ਜਿਵੇਂ ਇੱਥੋਂ ਦੇਖਦੇ ਆ, ਆ ਹੀ ਜਾਣਾ ਉਹਨਾਂ ਨੇ।
ਨੂੰ ਬਈ ਆਉਂਦਾ ਵਾ ਪਲਾਸਟਿਕ ਮੰਗਾਇਆ ਹੋਇਆ ਵਾ ਉਹਨਾਂ ਨੇ। ਆਪਾਂ ਲੈਣਾ ਦੋ ਫੁੱਟ ਚੌੜਾ ਤੇ ਲੰਬਾਈ ਆਪਾਂ ਵੱਟਾਂ ਤੇ ਪਾਉਣਾ ਵਾ ਕਿ ਵੱਟ ਵੁੱਟ ਲੀਕ ਨਾ ਕਰੇ। ਕਈ ਵਾਰੀ ਚੂਹਾ ਚਾ ਖੱਡ ਕਰ ਦਿੰਦਾ, ਘਲ ਵੱਧ ਜਾਂਦਾ ਵਾ। ਤੇ ਜਿਵੇਂ ਆਪਣੇ ਅੱਜ ਕੱਲ੍ਹ ਪਲਾਸਟਿਕ ਪਾਉਣ ਲੱਗ ਗਏ ਕਈ ਬੰਦੇ, ਤੇ ਚੱਲ ਹੈ ਤਾਂ ਇਹਦੇ ਫਾਇਦੇ ਆ ਕਈ। ਤੇ ਚੱਲ ਆਪਾਂ ਇਹ ਮਨਵੀਰ ਉਹਨਾਂ ਨੇ ਵੀ ਪਹਿਲਾਂ ਪਾਇਆ ਸੀਗਾ, ਪਿਛਲੀ ਵਾਰ ਵੀ ਪਾਇਆ ਸੀ। ਉਹ ਥੋੜ੍ਹਾ ਜਿਹਾ ਚੱਲ ਹਲ ਲਵੇ ਲਾ ਕੇ ਉਹ ਐਤਕੀ ਨਿਕਲ ਗਿਆ ਪਲਾਸਟਿਕ। ਹਲ ਮਨਵੀਰ ਨੇ ਲਵੇ ਲਾਤੇ ਸੀਗੇ ਥੋੜ੍ਹੇ ਜਿਹੇ ਵੱਟ ਦੇ, ਤੇ ਉਹ ਤਾਂ ਹੀ ਉਹ ਨਿਕਲ ਗਿਆ। ਚਲੋ ਵੇਟ ਕਰਦੇ ਆ ਬਈ ਜਿੰਨਾ ਚਿਰ ਆਉਂਦਾ ਪਲਾਸਟਿਕ, ਫਿਰ ਲੈ ਕੇ ਚੱਲਦੇ ਆ ਪਿੰਡ ਨੂੰ। ਉਹ ਹੈ ਤਾਂ ਕਈ ਫਾਇਦੇ ਹੀ ਆ ਜਿਵੇਂ ਪਲਾਸਟਿਕ ਦੇ ਵੱਟ 'ਚ ਪਾਉਣ ਦੇ। ਇੱਕ ਤਾਂ ਪਾਣੀ ਨਹੀਂ ਪੀਂਦੀਆਂ ਹੈਗੀਆਂ ਵੱਟਾਂ, ਤੇ ਦੂਜਾ ਹੈਗਾ ਬਾਈ ਜਿਵੇਂ ਛੋਟਾ ਮੋਟਾ ਜਿਵੇਂ ਆਹ ਗੰਡੋਏ ਗੁੰਡੋਏ ਕਰ ਦਿੰਦੇ ਆ, ਉਹਨਾਂ ਘਲ ਘੁੱਲ ਪੈ ਜਾਂਦੇ ਆ ਚੂਹੇ ਜਾਂ ਦੀ ਖੱਡਾਂ ਨਾਲ। ਇਹਨਾਂ ਵਿਚਾਰਿਆਂ ਦੇ ਚੂਹਾ ਖੱਡ ਕੱਢ ਵੀ ਜਾਊਗਾ, ਚਲੋ ਉਨਾ ਕੀ ਰਹੂਗਾ, ਹੋਲ ਵਧੂ ਨਹੀਂ ਉਹ, ਤੇ ਵੱਡੇ ਘਲ ਤੋਂ ਬਚ ਜਾਂਦਾ। ਆਪਣੇ ਹੈਗੇ ਆਲੇ ਦੁਆਲੇ ਦੇ ਖੱਤੇ ਨੀਵੇਂ, ਜਿਵੇਂ ਇੱਧਰ ਜਿਹੜਾ ਮਨਵੀਰ ਹੋਣੀ ਕਰਦੇ ਆ ਉਹਦੇ ਨਾਲ ਦੇ ਸਾਰੇ ਖੱਤੇ ਹੈਗੇ ਨੀਵੇਂ, ਇਹ ਵਾਲੇ ਇਹਨਾਂ ਵਾਲੇ ਖੱਤੇ ਹੈਗੇ ਉੱਚੇ, ਤੇ ਤਾਂ ਹੀ ਉਧਰ ਨੂੰ ਘਲ ਪੈਣ ਦਾ ਚੱਕਰ ਰਹਿੰਦਾ ਥੋੜਾ ਜਿਹਾ। ਤੇ ਇਹਨਾਂ ਨੇ ਪਿਛਲੀ ਵਾਰ ਵੀ ਪਾਇਆ ਸੀ ਜਿਵੇਂ ਪਲਾਸਟਿਕ, ਉਹ ਵਧੀਆ ਰਿਹਾ ਸੀ ਇਹਨਾਂ ਦਾ। ਐਤਕੀ ਥੋੜਾ ਜਿਹਾ ਚੱਲ ਹਲ ਤੇਰਾਂ ਨਵੇਂ ਲਿਆਏ ਸੀਗੇ ਮਨਵੀਰ ਹੋਣੀ, ਉਹ ਚੱਲ ਥੋੜਾ ਲਵੇ ਕਰਦੇ ਕਰਦੇ ਉਹਨੇ ਲਵੇ ਵਾਹ ਲਿਆ ਸੀਗਾ ਥੋੜਾ ਜਿਹਾ ਖੱਤੇ ਕਰਕੇ, ਉਹ ਥੋੜਾ ਵਿੱਚੋਂ ਵੱਟਾਂ ਤੇ ਪੱਟਿਆ ਗਿਆ ਕਈ ਜਗ੍ਹਾ ਤੋਂ ਪਲਾਸਟਿਕ, ਤਾਂ ਹੀ ਫਿਰ ਇਹਨਾਂ ਨੇ ਐਤਕੀ ਫਿਰ ਨਵਾਂ ਪਾਉਣਗੇ ਦੁਬਾਰਾ। ਤੇ ਦੇਖਦੇ ਹਾਂ, ਚਲੋ ਆਉਂਦਾ ਪਲਾਸਟਿਕ ਫਿਰ ਦਿਖਾਉਂਦੇ ਆ ਤੁਹਾਨੂੰ ਕਿਹੜਾ ਲਿਆ ਪਲਾਸਟਿਕ। ਉਹ ਵੀਰੇ ਰੱਖ ਲਿਆ ਆਪਾਂ, ਸਤਾਰਾਂ ਅਠਾਰਾਂ ਕਿਲੋ ਦਾ ਬੰਡਲ ਮਿਲ ਗਿਆ ਆਪਾਂ ਨੂੰ। ਇਹ ਦੋ ਕੁ ਫੁੱਟ ਮਤਲਬ ਚੌੜਾ ਵਾ। ਆ ਦੇ ਡਨ ਆ ਕੰਮ ਆਪਣਾ। ਹੁਣ ਫਿਰ ਚੱਲਦੇ ਆ ਬਸ ਪਿੰਡ ਨੂੰ, ਪਲਾਸਟਿਕ ਲੈ ਲਿਆ ਆਪਾਂ, ਜਿਹੜਾ ਮੇਨ ਕੰਮ ਆਏ ਸੀ। ਲੋ ਵੀਰੇ ਫਿਰ ਆਪਾਂ ਜਿਵੇਂ ਕਿ ਆ ਗਏ ਸੀਗੇ, ਮੱਕੀ ਉਹ ਵੱਢਦੇ ਸੀ, ਆਪਾਂ ਨੂੰ ਵਿੱਚ ਵਿਚਾਲੇ ਜਾਣਾ ਪੈ ਗਿਆ ਸੀਗਾ ਕਿ ਪਲਾਸਟਿਕ ਲੈ ਕੇ ਆਉਣਾ, ਜਿਵੇਂ ਤੁਹਾਨੂੰ ਦਿਖਾਇਆ ਵਾ। ਤੇ ਪਲਾਸਟਿਕ ਲੈਣ ਚਲੇ ਗਏ ਸੀ ਵੱਟਾਂ ਦੇ ਪਾਉਣ ਨੂੰ, ਤੇ ਪਲਾਸਟਿਕ ਪਲੂਸਟਿਕ ਲੈ ਆਏ ਆ ਆਪਾਂ, ਤੇ ਮੱਕੀ ਵੀ ਉਧਰ ਵੱਢ ਲਈ ਸੀਗੀ ਪੰਮੂ ਉਹਨਾਂ ਨੇ। ਤੇ ਬਾਕੀ ਗੱਲ ਕਰੀ ਜਾਵੇ ਜੇ ਆਪਾਂ ਝਾੜ ਦੀ, ਝਾੜ ਤਾਂ ਮੈਂ ਤੁਹਾਨੂੰ ਕਹੀ ਦੱਸਾਂਗੇ। ਤੇ ਝਾੜ ਆਪਣਾ ਨਿਕਲਿਆ ਵੀਰ ਪਚਵੰਜਾ ਚੁਰੰਜਾ ਪਚਵੰਜਾ ਦਾ ਦੜਾ ਪੈ ਗਿਆ ਵਾ, ਤੁਸੀਂ ਪਚਵੰਜਾ ਦਾ ਲਾ ਲਓ। ਤੇ ਸਾਢੇ ਕੁ ਚਾਰ ਕਿੱਲੇ ਆਪਾਂ ਜਗ੍ਹਾ ਵੱਢੀ ਸੀਗੀ ਤੇ ਪਚਵੰਜਾ ਦਾ ਦੜਾ ਪੈ ਗਿਆ, ਠੀਕ ਆ ਬਾਈ। ਤੇ ਹੋਰ ਆਪਣਾ ਜਿਵੇਂ ਬਾਈ ਇਹ ਤੁਹਾਨੂੰ ਦੱਸਿਆ ਕਿ ਸਾਢੇ ਚਾਰ ਕਿੱਲੇ ਵੱਢ ਲਿਆ ਤੇ ਦੋ ਕਿੱਲੇ ਹਲੇ ਹੋਰ ਵੀ ਪਏ ਆ, ਦੋ ਕਿੱਲੇ ਵੱਢਣ ਵਾਲੇ ਰਹਿੰਦੇ ਆ ਹਲੇ, ਤੇ ਉਹ ਹਲੇ ਬਾਅਦ ਚ ਵੱਢੂਗਾ, ਥੋੜਾ ਜਿਹਾ ਹੋਰ ਪੱਕ ਲੈਣ, ਕਿਉਂਕਿ ਨਰਮ ਸੀਗਾ ਦਾਣਾ ਹਲੇ ਤੇ ਮੋਇਸਚਰ ਸੀਗਾ। ਤੇ ਕੋਈ ਗੱਲ ਨਹੀਂ, ਹੁਣ ਸਾਢੇ ਚਾਰ ਇਹਨੇ ਤਾਂ ਚਲੋ ਹੁਣ ਵੀ ਵੱਢ ਲਏ, ਕਿਉਂਕਿ ਹੁਣ ਲੇਟ ਹੋ ਰਿਹਾ ਸੀ, ਝੋਨਾ ਲਾਉਣਾ ਸੀ ਇਹਨੇ, ਤੇ ਝੋਨਾ ਲਾਉਣਾ ਕਰਕੇ ਹੁਣ ਕ ਲੇਬਰ ਵੀ ਬੈਠੀ ਆ ਸਾਰੀ, ਤੇ ਉਹਨਾਂ ਨੂੰ ਵੀ ਕੱਦੂ ਮੂਹਰੇ ਕਰਕੇ ਦੇਣਾ ਪੈਂਦਾ, ਨਹੀਂ ਤੁਹਾਨੂੰ ਪਤਾ ਲੇਬਰ ਕਿੱਥੇ ਖੜਦੀ ਆ। ਤੇ ਹੁਣ ਉੱਧਰ ਦੇਖਦੇ ਆ, ਕੱਲ੍ਹ ਨੂੰ ਕੱਦੂ ਕਰਨਗੇ ਤੇ ਆਪਣਾ ਉੱਥੇ ਮੇਰੇ ਹਿਸਾਬ ਨਾਲ ਛੱਬੀ ਲਾਉਣਾ ਪੰਮੂ ਉਹਨਾਂ ਨੇ, ਬਾਕੀ ਸ਼ਾਇਦ ਇਕੱਤੀ ਵੀ ਲਾ ਸਕਦੇ ਆ, ਪਰ ਮੈਨੂੰ ਜਿੱਥੇ ਤੱਕ ਲੱਗਦਾ ਉਹਨਾਂ ਨੇ ਲਾਉਣਾ ਵਾ ਛੱਬੀ। ਤੇ ਬਾਕੀ ਦੇਖਦੇ ਆ, ਕੱਢ ਕੇ ਆਵਾਂਗੇ ਉਹਨਾਂ ਕੋਲ ਬਾਅਦ ਚ ਗੇੜਾ ਤੇ ਪੁੱਛਾਂਗੇ ਉਹਨਾਂ ਨੂੰ। ਤੇ ਜਦ ਤੱਕ ਲਈ ਬਾਈ, ਜੇ ਬਲੌਗ ਵਧੀਆ ਲੱਗਿਆ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਰ ਦਿਓ ਤੇ ਬੈਲ ਆਈਕਨ ਤੇ ਜ਼ਰੂਰ ਦੱਬ ਲਿਓ ਬਾਈ। ਤੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜਦੋਂ ਵੀ ਦੇਖਦੇ ਹੋ ਵੀਡੀਓ।